ਇਹ ਜਿਹੜੀ ਅਫਵਾਹ ਫੈਲੀ ਹੈ, ਇਹ ਕੋਈ ਅ, ਅ, ਸੰਸਥਾ ਨੇ ਮੈਮੋਰੈਂਡਮ ਦਿੱਤਾ ਸੀ, ਉਹ ਕਿਤੇ ਫਾਰਵਰਡ ਹੋਇਆ ਸੀ ਤਿੰਨ ਚਾਰ ਸਾਲ ਪਹਿਲਾਂ, ਉਹਦੇ ਬੇਸਿਸ ਤੇ ਅ, ਅਖਬਾਰ 'ਚ ਫਿਰ ਤੋਂ ਚੁੱਕਿਆ ਗਿਆ। ਇਹਦੇ ਵਿੱਚ ਬਿਲਕੁਲ ਕੋਈ ਸੱਚਾਈ ਨਹੀਂ, ਕੋਈ ਨਵਾਂ ਜ਼ਿਲ੍ਹਾ ਨਹੀਂ ਬਣ ਰਿਹਾ। ਸਾਡੇ ਕੋਲੇ ਕੋਈ ਨਵੀਂ ਇਨਫੋਰਮੇਸ਼ਨ ਨਹੀਂ ਹੈਗੀ, ਨਾ ਸਰਕਾਰ ਨੇ ਪੁੱਛਿਆ ਹੈ। ਇਹ ਚੀਜ਼ ਮੈਂ ਆਪਣੇ ਕਾਊਂਟਰ ਪਾਰਟ DC ਰੋਪੜ ਨਾਲ ਗੱਲ ਕੀਤੀ ਹੈ, ਉਹ ਵੀ ਕਹਿੰਦੇ ਸਾਡੇ ਕੋਲੇ ਵੀ ਕੋਈ ਵੀ ਰੈਫਰੈਂਸ ਨਹੀਂ ਆਇਆ। ਅ, ਅ, ਮਾਨਯੋਗ ਐਮਐਲਏ ਸਾਹਿਬ ਸੰਤੋਸ਼ ਕਟਾਰੀਆ ਜੀ ਨੇ ਮੈਨੂੰ ਫੋਨ ਕੀਤਾ, ਉਹਨਾਂ ਨੂੰ ਵੀ ਮੈਂ ਇਨਫੋਰਮ ਕੀਤਾ ਹੈ ਕਿ ਕੋਈ ਵੀ ਇਹੋ ਜਿਹੀ ਤਜਵੀਜ਼ ਕਾਗਜ਼ ਤੇ ਨਹੀਂ ਹੈਗੀ, ਨਾ ਰੋਪੜ ਜ਼ਿਲ੍ਹੇ ਦੇ ਵਿੱਚ ਆਈ ਵੀ ਹੈ, ਨਾ ਅ, ਸ਼ਹੀਦ ਅ, ਭਗਤ ਸਿੰਘ ਨਗਰ ਜ਼ਿਲ੍ਹੇ 'ਚ ਆਈ ਵੀ ਹੈ। ਜਿਹਨੂੰ ਸਭ ਤੋਂ ਜ਼ਿਆਦਾ ਖਬਰ ਹੈਗੀ ਹੈ ਡਿਸਟ੍ਰਿਕਟ ਦੇ ਵਿੱਚ, ਅ, ਜਿਹੜਾ ਜਿਹਦਾ ਸ- ਅ, ਸ- ਜਿਹੜਾ ਸਟੇਟ ਗਵਰਨਮੈਂਟ ਦੇ ਨਾਲ ਤਾਲਮੇਲ ਹੁੰਦਾ, ਉਹ DC ਆਫਿਸ ਦਾ ਹੁੰਦਾ।